ਯੈਸ ਮੈਮ ਨੋ ਪ੍ਰੈਜ਼ੈਂਟ ਮੈਂ 10 ਕਰਨਪ੍ਰੀਤ ਕੌਰ ਯੈਸ ਮੈਮ ਕੋ ਰੋ ਨੰਬਰ ਨਹੀਂ ਯਾਦ 11 ਵੰਦਨਾ ਠੀਕ ਹੈ ਲੀਵ ਤੇ ਹੈ 12 ਵੀ 12 ਲੀਵ ਤੇ 13 ਯੈਸ ਮੈਮ 14 ਪ੍ਰੈਜ਼ੈਂਟ ਮੈਂ 15 ਪ੍ਰੈਜ਼ੈਂਟ ਮੈਂ 16 ਪ੍ਰੈਜ਼ੈਂਟ ਮੈਂ 17 अठारह उन्नीस मैम बीस इक्कीस हरलीन एब्सेंट तेईस चौबीस पच्चीस छब्बीस अट्ठाईस उनतीस मैम

ਜਸ਼ਨਪ੍ਰੀਤ 42 ਯੈਸ ਸਰ 43 ਯੈਸ ਸਰ 44 ਯੈਸ ਸਰ 45 ਯੈਸ ਸਰ 46 ਯੈਸ ਸਰ 47 ਯੈਸ ਸਰ 48 ਯੈਸ ਸਰ